ਵਿਦਿ ਕੀ ਨਾਮ ਹੈ ਮੇਰਾ ਨਾਮ ਜੀ ਸੰਜੀਤ ਕੁਮਾਰ ਜੀ ਇਹ ਗਿਆ ਮੈਂ ਸੀਨੀਅਰ ਸਟੂਡੈਂਟ ਸਰ ਇੱਕ ਵੀਡੀਓ ਬੜੀ ਦਿਆਵਲ ਜੀ ਨੇ ਕਿ ਬਾਕਸ ਫਰੋਂ ਅੱਗੇ ਲੱਗਿਆ ਪਟੂ ਦੀ ਤੁਸੀਂ ਮੌਕੇ ਤੇ ਪੁੱਛੀ ਸੀ ਕੀ ਕਿਲੇ ਲੱਗੀ ਇਸ ਦੀ ਟੱਕਰ ਕਰ ਮੈਂ ਜਿਸ ਤਰ੍ਹਾਂ ਜੀ ਦੱਸ ਰਿਹਾ ਵੀ ਯਾਨੀ ਕਿ ਕੱਲ ਗੱਡੀ ਸਾਡੀ ਯਮਨਾਨਗਰ ਆਊਟ ਹੋਈ ਸੀ ਰਾਤ ਕੋਈ 9 ਵਜੇ ਤੇ 5 ਮਿੰਟ ਤੇ ਗੱਡੀ ਐਂਟਰ ਹੋਈ ਆ ਅੱਗ ਲੱਗਣ ਦਾ ਕਾਰਨ ਤਾਂ ਹਜੇ ਕੋਈ ਪਤਨ ਨਹੀਂ ਸ਼ੱਕਰੇ ਤੌਰ ਤੇ ਹੀ ਕਹਿ ਸਕਦੇ ਆ ਕਿ ਸ਼ਾਰਟ ਸਰਕਟ ਹੋਇਆ ਜਿਵੇਂ ਆਪਾਂ ਦੇਖ ਰਹੇ ਆਂ ਵੀ ਖੇਤਾਂ ਵਿੱਚ ਬਹੁਤ ਜ਼ਿਆਦੀ ਪਰਾਲੀ ਨੂੰ ਅੱਗ ਬੁਲਾ ਰਹੀ ਹੈ ਨਾਲੇ ਵੈਸੇ ਵੀ ਤਾਪਮਾਨ ਬਹੁਤ ਸੀ ਸਾਡੇ ਮਨਜੋ ਜਨਰਲ ਮੈਨੇਜਰ ਸਾਹਿਬ ਮੌਕੇ ਤੇ ਪਹੁੰਚੇ ਨੇ ਸਾਡੇ ਦਰਦਾਰਾ ਸਿੰਘ ਜੀ ਪੀਐਮ 100 ਰਾਿਕਮਰ ਚਰਮਾ ਜੀ ਤੇ ਸਾਡੀ ਜਿਹੜੀ ਲੋਕਲ ਵਰਕਸ਼ਾਪ ਤੇ ਦਫਤਰੀ ਸਟਾਫ ਦੀ ਜਿਹੜੀ ਸਾਡੇ ਮੁਲਾਜ਼ਮ ਨੇ ਉਹਨਾਂ ਨੇ ਬਹੁਤ ਹੀ ਮੁਸ਼ਕਲ ਦੇ ਨਾਲ ਜਿਹੜਾ ਅੱਗ ਨੂੰ ਕਾਬੂ ਪਾਇਆ ਵੈਸੇ ਤਾਂ ਫਾਇਰ ਬ੍ਰਿਗੇਡ ਦੀ ਲੋਕਲ ਵਸਵੀਥੇ ਜਿਹੜੀ ਗੱਡੀ ਉਹਨਾਂ ਦੀ ਹੈਗੀ ਉਹ ਵੀ ਆਈ ਹਾਂਜੀ ਨੁਕਸਾਨ ਦਾ 70 ਤੋਂ 75% ਗੱਡੀ ਦਾ ਵਿੱਤੀ ਨੁਕਸਾਨ ਹੋਇਆ ਜੀ। ਅਜੀਬ ਕੀ ਨਾ ਆਪਣਾ ਦਾਸ ਸਿੰਘ ਅਜਨਮੇਂ ਚ 50 ਰੁਪਏ ਦੀ ਪੱਟੀ ਸਰ ਇੱਕ ਵੀਡੀਓ ਰਿਪੋਰਟ ਜਿੰਦੇ ਵਿੱਚ ਪੱਟੀ ਟੂ ਦੇ ਵਿੱਚ ਇੱਕ ਬੱਸ ਨੂੰ ਮਾਰ ਕੇ ਲੇਟਿੰਗ ਸਰ ਕੀ ਇਹ ਪੂਰੀ ਕਰਨਾ ਹੈ ਕਰਨਾ ਹੈ ਲਗਭਗ 9-5 ਦੇ ਆਸ-ਪਾਸ ਬੱਸ ਐਂਟਰ ਹੋਈ ਹੈ ਰੂਟ ਤੋਂ ਆ ਕੇ ਔਰ ਉਸ ਤੋਂ ਬਾਅਦ ਸਾਡਾ ਜਿਹਾ ਸਕਿਉਰਟੀ ਗਾਰਡ ਆ ਦਿੱਲੀ ਰੁਟੀਨ ਵਿੱਚ ਆਈ ਉਹ ਰਾਉਂਡ ਲਗਾ ਰਿਹਾ ਸੀ ਉਹਨੇ ਇਸ ਵਾਰ ਦੇਖਿਆ ਤੇ ਫਰੰਟ ਤੋਂ ਮਲੇ ਦੇ ਅੱਗੇ ਦੀ ਨਜ਼ਰ ਨੂੰ ਆਈ ਤੇ ਇੰਨੀ ਜਲਦੀ ਸੀ ਜੀ ਉਹਨੇ ਫਿਰ ਆਪਣੇ ਬਾਕੀ ਜਿੰਨਾ ਸਾਡੇ ਬਈ ਸਟਾਫ ਸੀ ਉਹਨਾਂ ਨੂੰ ਇਕੱਠੇ ਕੀਤਾ ਇਕੱਠੇ ਕਰਕੇ ਉਹਨਾਂ ਨੇ ਅੱਗ ਤੇ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਬਹੁਤ ਵੱਧ ਤੇ ਉਹਦੇ ਆਸ-ਪਾਸ ਸਾਡੇ ਗੱਡੀਆਂ ਵੀ ਖੜੀਆਂ ਸੀਆਂ ਉਹ ਸਾਡੇ ਬਾਕੀ ਸਟਾਫ ਨੇ ਗੱਡੀਆਂ ਇੱਧਰ-ਉੱਧਰ ਕਰਕੇ ਉਹਨਾਂ ਗੱਡੀਆਂ ਨੂੰ ਬਚਾਇਆ ਇਸ ਗੱਡੀ ਨੂੰ ਵੀ ਕਾਫੀ ਬਚਾਉਣ ਦੀ ਕੋਸ਼ਿਸ਼ ਕੀਤੀ ਪਰ ਫਿਰ ਵੀ ਕਾਫੀ ਹੱਦ ਤੱਕ 75% ਲਗਭਗ ਇਹ ਸੜ ਚੁੱਕੀ ਹੈਗੀ ਆ ਤੇ ਇਸ ਤਰ੍ਹਾਂ ਵੀ ਕਾਬੂ ਕੀਤਾ ਗਾ ਸਰ ਜੀ ਇਹ ਬਾਤ ਕਿੱਥੋਂ ਆਈ ਸੀ ਇਹ ਰਾਜਪੁਰੇ ਤੋਂ ਵਾਪਸ ਆਈ ਸੀ ਕੱਲ ਸਵੇਰੇ ਗਈ ਸੀ ਮੋਨਟੇਮ ਇਹ ਸ਼ਾਮੀ ਇਹ ਵਾਪਸ ਆਈ ਸੀ ਇਹ ਪੱਟੀ ਦੀ ਪੱਟੀ ਦੀ ਬਸ ਹੈ ਜੀ ਅੱਗ ਲੱਗਣ ਤੇ ਕਾਰਨ ਅਜੇ ਤੱਕ ਪਤਾ ਨਹੀਂ ਲੱਗਾ ਅਸੀਂ ਜਾਂਚ ਕਰ ਰਹੇ ਹੈਗੇ ਸਾਡੇ ਮਾ ਜੋ ਨੇਟਰ ਸਾਹਿਬ ਉਹਨਾਂ ਵੱਲੋਂ ਵੀ ਇੱਕ ਕਮੇਟੀ ਬਣਾਈ ਗਈ ਜਾਂਚ ਕਰ ਲਈ ਉਹ ਵੀ ਆ ਰਹੀ ਹੈਗੀ ਆ ਤੇ ਉਸ ਤੋਂ ਬਾਅਦ ਹੀ ਪਤਾ ਲੱਗੇਗਾ ਪਰ ਸ਼ੱਕ ਦੇ ਤੌਰ ਤੇ ਹੈਗਾ ਕਿ ਵੀ ਸ਼ਾਰਟ ਸਰਕਟ ਹੋਇਆ ਲੱਗਦਾ ਲੱਗਦਾ ਪਰ ਕੋਈ ਜਾਲੀ ਨੁਕਸਾਨ ਨਹੀਂ ਹੋਇਆ ਨੀ ਜਾਨੀ ਨੁਕਸਾਨ ਕੋਈ ਨਹੀਂ ਕਿਉਂ ਉਸ ਟਾਈਮ ਉਹ ਗੱਡੀ ਡਰਾਈਵਰ ਕੰਡਕਟਰ ਖੜੀ ਕਰਕੇ ਮਤਲਬ ਸਵਾਰੀਆਂ ਉਤਾਰ ਕੇ ਖੜੀ ਕਰਕੇ ਇੱਥੇ پارک ਕੀਤੀ ਸੀ ਗੱਡੀ ਨੂੰ